ਲੋਕ ਸਭਾ ਚੋਣਾਂ ਦਾ ਆਖਰੀ ਗੇੜ ਹੈ ਜੀ। ਇਸੇ ਗੇੜ ਦੇ ਵਿੱਚ ਪੰਜਾਬ ਅੰਦਰ VOTING ਹੋਣੀ ਆ, 2 ਦਿਨ ਰਹਿ ਗਏ ਨੇ। ਤੇ ਜੇਕਰ ਆਪਾਂ ਦੇਖੀਏ ਤਾਂ 5,38,715 ਐਸੇ ਵੋਟਰ ਨੇ ਪੰਜਾਬ ਦੇ ਅੰਦਰ 18 ਤੇ 19 ਸਾਲਾਂ ਦੇ, ਜਿਨ੍ਹਾਂ ਨੇ ਪਹਿਲੀ ਵਾਰ ਵੋਟ ਕਰਨਾ। ਇਸੇ ਤਰੀਕੇ ਦੇ ਬਹੁਤ ਸਾਰੇ ਅੰਕੜੇ ਨੇ ਤੇ ਆਪਾਂ ਬਹੁਤ ਸਾਰੀਆਂ ਖਬਰਾਂ ਨੇ ਲਗਾਤਾਰ ਉਹਨਾਂ ਤੇ ਗੱਲ ਕਰੀਦੀ ਆ, ਪਰ ਹੁਣ ਆਪਾਂ ਲਗਾਤਾਰ 2-3 ਦਿਨ ਜਿਹੜੇ ਆਪਣੇ ਵੀਲੌਗਸ ਆ ਉਹਨਾਂ ਦੇ ਵਿੱਚ ਜਿਹੜਾ ਆਪਾਂ ਖਿਆਲ ਕਰਾਂਗੇ ਜਿਹੜੀਆਂ ਸਾਡੀਆਂ 13 ਲੋਕ ਸਭਾ ਦੀਆਂ ਸੀਟਾਂ ਨੇ, ਇਹਨਾਂ ਤੇ ਕੌਣ-ਕੌਣ ਖੜਾ, ਕਿੱਦਾਂ ਕਿੱਦਾਂ ਦੇ ਸਮੀਕਰਨ ਨੇ। ਤੇ 13 ਦੀਆਂ 13 ਸੀਟਾਂ ਦਾ ਆਪਾਂ ਇੱਕ ਵਾਰ ਜਿਹੜਾ ਦੇਖਦੇ ਹਾਂ ਉੱਥੇ ਕਿਹੜਾ ਕਿਹੜਾ ਉਮੀਦਵਾਰ ਆ, ਕਿਹਦੇ ਕਿਹਦੇ ਖਿਲਾਫ ਆ, ਤੇ ਪਿਛਲੀ ਦੋ ਵਾਰ ਜਿਹੜਾ 2019 ਤੇ 2014 ਦੇ ਵਿੱਚ ਅੰਕੜੇ ਜਿਹੜੇ ਆ ਉਹ ਕੀ ਕਹਿੰਦੇ ਨੇ। ਤੇ ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜੇਕਰ YouTube ਤੇ ਵੇਖ ਰਹੇ ਹੋ ਤਾਂ ਸਬਸਕ੍ਰਾਈਬ ਕਰ ਲੈਣਾ, ਜੇਕਰ ਵੇਖ ਰਹੇ ਹੋ TikTok ਤੇ ਤਾਂ ਫੋਲੋ ਜ਼ਰੂਰ ਕਰ ਲੈਣਾ। ਤੇ ਤੁਸੀਂ ਵੀ ਜੇਕਰ ਚਾਹੁੰਦੇ ਹੋ ਆਪਾਂ ਕਿਸੇ ਵੀ ਹਲਕੇ ਦੇ ਬਾਬਤ ਗੱਲ ਕਰੀਏ ਜਾਂ ਤੁਹਾਡੇ ਕਿਸੇ ਵੀ ਉਮੀਦਵਾਰ ਦੇ ਬਾਬਤ ਗੱਲ ਕਰੀਏ ਤਾਂ ਜ਼ਰੂਰ ਤੁਸੀਂ ਦੱਸਣਾ। ਸੋ ਜੇ ਮੈਂ ਕਿਹਾ 5,38,715 ਤਾਂ ਆਪਣੇ ਵੋਟਰ ਨੇ ਜਿਨ੍ਹਾਂ ਨੇ 18 ਪਹਿਲੀ ਵਾਰ ਵੋਟ ਕਰਨਾ, 18 ਤੇ 19 ਸਾਲ ਦੇ। ਕੁੱਲ ਵੋਟਰਾਂ ਦੀ ਗਿਣਤੀ ਜਿਹੜੀ ਆ ਜੀ 2,14,61,739 ਹੈ। 13 ਆਪਣੀਆਂ ਲੋਕ ਸਭਾ ਸੀਟਾਂ ਨੇ, 117 ਵਿਧਾਨ ਸਭਾ ਹਲਕੇ ਨੇ। ਹਰੇਕ ਲੋਕ ਸਭਾ ਦੇ ਵਿੱਚ 9 ਵਿਧਾਨ ਸਭਾ ਦੇ ਹਲਕੇ ਆਉਂਦੇ ਨੇ। ਮੇਲ ਵੋਟਰਸ ਦੀ ਗਿਣਤੀ ਪੰਜਾਬ ਦੇ ਅੰਦਰ 1,12,86,726 ਹੈ। ਫੀਮੇਲ ਵੋਟਰਸ ਦੀ ਗਿਣਤੀ 1,01,74,240 ਹੈ। 773 ਜਿਹੜੇ ਆ ਟਰਾਂਸਜੈਂਡਰ ਵੋਟਰਸ ਨੇ। 1,89,855 ਵੋਟਰ ਐਸੇ ਨੇ ਜਿਨ੍ਹਾਂ ਦੀ ਉਮਰ 85 ਸਾਲਾਂ ਤੋਂ ਉੱਤੇ ਹੈ। ਤੇ ਜਿਹੜੇ ਦਿਵਿਆਂਗ ਸਪੈਸ਼ਲ ਜਿਹੜੇ ਵੋਟਰ ਨੇ ਉਹ 1,58,718 ਨੇ। ਇਸੇ ਤਰੀਕੇ ਨਾਲ ਜੇਕਰ ਆਪਾਂ ਦੇਖੀਏ ਤਾਂ ਇਸ ਵਾਰ ਜਿਹੜੀ ਆ ਮੀਡੀਆ ਦੇ ਵਿੱਚ ਜਿਹੜੀਆਂ ਰਿਪੋਰਟਾਂ ਛਾਇਆ ਹੋਈਆਂ, ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੇ ਵੱਲੋਂ ਦਿੱਤੀਆਂ ਗਈਆਂ, ਉਹਨਾਂ ਦੇ ਹਿਸਾਬ ਦੇ ਨਾਲ 24,451 ਜਿਹੜੇ ਪੋਲਿੰਗ ਸਟੇਸ਼ਨ ਬਣਾਏ ਜਾਣੇ ਆ ਪੰਜਾਬ ਦੇ ਅੰਦਰ, ਜਿਨ੍ਹਾਂ ਦੇ ਵਿੱਚੋਂ 16,517 ਦਿਹਾਤੀ ਇਲਾਕਿਆਂ ਦੇ ਵਿੱਚ, ਪਿੰਡਾਂ ਦੇ ਵਿੱਚ ਹੋਣੇ ਆ। ਇਸੇ ਤਰੀਕੇ ਨਾਲ 7,934 ਜਿਹੜੇ ਆ ਸ਼ਹਿਰਾਂ ਦੇ ਵਿੱਚ ਹੋਣੇ ਆ। ਸੋ ਇਹ ਜਿਹੜਾ ਐਟ the moment ਜਿਹੜੀ ਸਾਰੀ ਸਥਿਤੀ ਹੈ। ਤੇ ਜੇਕਰ ਆਪਾਂ 2019 ਤੇ ਨਿਗਾਹ ਮਾਰੀਏ ਤਾਂ 2019 ਦੇ ਵਿੱਚ ਜਿਹੜੇ ਆ ਜੀ ਕੁੱਲ ਵੋਟਰ ਪਰਸੈਂਟੇਜ ਜਿਹੜੀ 65.96 ਸੀਗੀ। 13 ਦੇ ਵਿੱਚੋਂ congress ਨੇ 8 ਸੀਟਾਂ ਜਿੱਤੀਆਂ ਸੀਗੀਆਂ, ਇਹਨਾਂ ਦਾ ਵੋਟ ਸ਼ੇਅਰ ਸੀਗਾ 40.12%। ਭਾਜਪਾ ਨੇ 2 ਸੀਟਾਂ ਜਿੱਤੀਆਂ ਸੀਗੀਆਂ, ਇਹਨਾਂ ਦਾ ਵੋਟ ਸ਼ੇਅਰ ਸੀਗਾ 9.63%। ਅਕਾਲੀਆਂ ਨੇ 2 ਸੀਟਾਂ ਜਿੱਤੀਆਂ ਸੀਗੀਆਂ, 27.45% ਇਹਨਾਂ ਦਾ ਵੋਟ ਸ਼ੇਅਰ ਸੀਗਾ। ਤੇ aam adami party ਨੇ ਇੱਕ ਸੀਟ ਜਿੱਤੀ ਸੀਗੀ, 7.38% ਇਹਨਾਂ ਦਾ ਵੋਟ ਸ਼ੇਅਰ ਸੀਗਾ। ਅਕਾਲੀਆਂ ਦਾ ਤੇ ਭਾਜਪਾ ਦਾ ਵੋਟ ਸ਼ੇਅਰ ਦੇ ਵਿੱਚ ਕਾਫੀ ਜ਼ਿਆਦਾ ਫਰਕ ਇਸ ਕਰਕੇ ਆ ਕਿਉਂਕਿ ਭਾਜਪਾ ਨੇ 3 ਸੀਟਾਂ ਤੇ ਲੜੀਆਂ ਸੀਗੀਆਂ, ਅਕਾਲੀਆਂ ਨੇ 10 ਸੀਟਾਂ ਲੜੀਆਂ ਸੀਗੀਆਂ। ਇਹਦੇ ਚੱਲਦਿਆਂ ਇਹਨਾਂ ਦਾ ਵੋਟ ਸ਼ੇਅਰ ਆਬਵੀਅਸਲੀ ਜਿਹੜਾ ਜ਼ਿਆਦਾ ਹੀ ਹੋਣਾ ਸੀਗਾ। ਇਸੇ ਕਰਕੇ ਜਿਹੜਾ ਹੁਣ ਕਿਹਾ ਜਾ ਰਿਹਾ ਕਿ ਹੁਣ ਇਹ ਵੀ ਦੇਖਿਆ ਜਾਣਾ ਕਿ ਅਕਾਲੀਆਂ ਦਾ ਤੇ ਭਾਜਪਾ ਦਾ ਜਿਹੜਾ ਇਹਨਾਂ ਦਾ ਵੋਟ ਸ਼ੇਅਰ ਦੇ ਵਿੱਚ ਕਿੰਨਾ ਕੁ ਫਰਕ ਰਹਿੰਦਾ, ਕਿਉਂਕਿ ਇਹਦੇ ਨਾਲ ਬਹੁਤ ਚੀਜ਼ਾਂ ਤੈਅ ਹੋਣੀਆਂ ਪੰਜਾਬ ਅੰਦਰ।
ਪਹਿਲੇ, ਦੂਜੇ, ਤੀਜੇ, ਚੌਥੇ ਹਰੇਕ ਜਿਹੜੇ ਨੰਬਰ ਦੇ ਲਈ ਬੜੀ ਗੱਡਮੀ ਲੜਾਈ ਆ। ਤੇ ਜੇਕਰ ਆਪਾਂ ਇਸ ਸਮੇਂ ਮੇਨ ਆਪਾਂ ਗੱਲ ਕਰੀਏ ਥੋੜਾ ਬੜਾ ਐਨਾਲਿਸਿਸ, ਹਾਲਾਂਕਿ ਪੰਜਾਬ ਦੇ ਅੰਦਰ ਜਿਸ ਤਰੀਕੇ ਦੇ ਮੁਕਾਬਲੇ ਬਣ ਚੁੱਕੇ ਨੇ, ਟੂ ਬੀ ਵੈਰੀ ਓਨੈਸਟ ਕੋਈ ਵੀ ਬੰਦਾ ਤੁਹਾਨੂੰ ਸ਼ੋਰਟੀ ਦੇ ਨਾਲ ਇਹ ਗੱਲ ਤਾਂ ਨਹੀਂ ਕਹਿ ਸਕਦਾ ਕਿ ਕੌਣ ਕਿਹੜੀ ਸੀਟ ਕਿਸ ਤਰੀਕੇ ਨਾਲ ਜਿੱਤਣ ਜਾ ਰਿਹਾ। ਇਹ ਕੋਈ ਜ਼ਰੂਰ ਕਹਿ ਸਕਦਾ ਕਿ ਕਿਹੜੀ ਸੀਟ ਤੋਂ ਕਿਹੜਾ ਬੰਦਾ ਅੱਗੇ ਹੈ, ਕਿਉਂਕਿ ਜਦੋਂ ਦੋ ਧਿਰਾਂ ਦੇ ਵਿੱਚ ਮੁਕਾਬਲਾ ਹੁੰਦਾ ਥੋੜੀ ਜਿਹੀ ਸਥਿਤੀ ਸਮਝ ਆ ਜਾਂਦੀ ਹੈ, ਚਲੋ ਤਿੰਨਾਂ ਦੇ ਵਿੱਚ ਵੀ ਸਮਝ ਆ ਜਾਂਦੀ ਹੈ। ਸਾਡੇ ਤਾਂ ਚਾਰ ਚਾਰ ਧਿਰਾਂ ਦੇ ਵਿੱਚ ਤੇ ਬਹੁਤ ਸਾਰੀਆਂ ਜਗ੍ਹਾ ਤੇ ਪੰਜ ਪੰਜ ਕੋਨੇ ਜਿਹੜਾ ਮੁਕਾਬਲਾ ਬਣਿਆ ਪਿਆ। ਮੇਨ ਜੇਕਰ ਆਪਾਂ ਦੇਖੀਏ ਤਾਂ ਇਹ ਮੰਨਿਆ ਜਾ ਰਿਹਾ ਕਿ ਜਿਹੜਾ india alliance ਆ, ਕਿਉਂਕਿ congress ਤੇ aam adami party ਇਕੱਠੇ ਨੇ, ਸੋ ਜ਼ਿਆਦਾ ਸੀਟਾਂ ਪੰਜਾਬ ਦੇ ਵਿੱਚੋਂ india alliance ਨੂੰ ਮਿਲਣੀਆਂ। ਤੀਜੇ ਤੇ ਚੌਥੇ ਨੰਬਰ ਤੇ shiromani akali dal ਤੇ ਭਾਜਪਾ ਰਹਿ ਸਕਦੇ ਆ। ਤੇ ਇਹ congress ਜਿਵੇਂ ਪਿਛਲੀ ਵਾਰ ਉਹਨਾਂ ਨੂੰ 8 ਸੀਟਾਂ ਜਿੱਤੀਆਂ ਸੀਗੀਆਂ ਉਹਨਾਂ ਨੇ, ਇਸ ਵਾਰ ਵੀ ਹੋ ਸਕਦਾ ਕਿ ਉਹਨਾਂ ਦੀਆਂ ਜ਼ਿਆਦਾ ਸੀਟਾਂ ਹੋਣ, ਪਰ aam adami party ਕਿਉਂਕਿ ਸੱਤਾ ਦੇ ਵਿੱਚ ਹੈ, ਇਸ ਵਾਰ ਉਹਨਾਂ ਨੂੰ ਵੀ ਜ਼ਿਆਦਾ ਸੀਟਾਂ ਮਿਲ ਸਕਦੀਆਂ। ਇੱਥੇ ਇਹ ਵੀ ਆ ਕਿ ਲੋਕਾਂ ਨੂੰ ਲੱਗਦਾ ਕਿ ਸੀਟਾਂ ਤਾਂ ਚਾਹੇ ਜਿਹਨੂੰ ਮਰਜ਼ੀ ਅਸੀਂ ਵੋਟ ਪਾਈਏ ਤਾਂ ਉਹ india alliance ਨੂੰ ਹੀ ਜਾਣੀਆਂ ਵੋਟਾਂ ਤਾਂ। ਸੋ ਇਹ ਵੀ ਹੋ ਸਕਦਾ ਲੋਕੀ ਇਹ ਸੋਚਣ ਕਿ ਭਾਈ ਇਹਦੇ ਨਾਲੋਂ ਅਸੀਂ ਬੈਟਰ ਆ ਉਸ ਧਿਰ ਨੂੰ ਪਾਈਏ, ਕਿਉਂਕਿ ਇੱਕ ਗੱਲ ਤਾਂ ਤਕਰੀਬਨ ਤੈਅ ਆ ਕਿ ਜੇਕਰ ਕਿਸੇ ਵੀ ਤਰੀਕੇ ਨਾਲ india alliance ਦੀ ਸਰਕਾਰ ਬਣਨੀ ਆ ਤੇ ਉਹਦੇ ਵਿੱਚ congress ਨੇ ਡੈਫੀਨਿਟਲੀ ਇੱਕ ਵੱਡਾ ਪਲੇਅਰ ਹੋਣਾ। congress ਬਹੁਤ ਵਧੀਆ ਤਰੀਕੇ ਨਾਲ ਇਹਨਾਂ ਚੋਣਾਂ ਦੇ ਵਿੱਚ ਪ੍ਰਦਰਸ਼ਨ ਕਰੂਗੀ, ਤਦ ਹੀ india alliance ਦੀ ਸਰਕਾਰ ਬਣ ਸਕਦੀ ਆ। ਸੋ ਇਹ ਵੀ ਲੋਕ ਸੋਚ ਸਕਦੇ ਨੇ ਕਿ ਭਾਈ ਅਸੀਂ ਫਿਰ ਵੱਡੀ ਧਿਰ ਨੂੰ ਹੀ ਵੋਟ ਪਾਈਏ ਜਿਨ੍ਹਾਂ ਦਾ ਕੱਲ੍ਹ ਨੂੰ ਕੋਈ ਮੰਤਰੀ ਸੰਤਰੀ ਬਣਨਾ। ਪਰ ਇਹ ਵੀ ਲੋਕ ਸੋਚ ਸਕਦੇ ਨੇ ਕਿ ਹਜੇ 3 ਸਾਲ ਹੋਰ ਸੱਤਾ ਹੰਢਾਉਣੀ ਆ ਪੰਜਾਬ ਦੇ ਅੰਦਰ ਜਿਹੜੀ ਆਮ ਆਦਮੀ ਪਾਰਟੀ ਨੇ, ਤੇ ਕਾਫੀ ਜਿਹੜਾ ਵਿਧਾਨ ਸਭਾ ਦੇ ਵਿੱਚ ਜਿਨ੍ਹਾਂ ਦੀ ਸਰਕਾਰ ਆ ਤੇ ਪੰਜਾਬ ਦੇ ਵਿੱਚ ਜ਼ਿਆਦਾ ਤੁਹਾਨੂੰ ਪਤਾ ਮੇਨ ਚੱਲਦੀ ਤਾਂ ਉਹਨਾਂ ਦੀ ਹੁੰਦੀ ਆ ਜਿਨ੍ਹਾਂ ਦੀ ਪੰਜਾਬ ਦੇ ਵਿੱਚ ਸਰਕਾਰ ਹੋਵੇ। ਸੋ ਲੋਕੀ ਇਸ ਪਾਸੇ ਨੂੰ ਵੀ ਸੋਚ ਸਕਦੇ ਨੇ। ਬਾਕੀ ਸਥਿਤੀਆਂ ਬਿਲਕੁਲ ਵੀ ਉਲਟ ਹੋ ਸਕਦੀਆਂ ਨੇ। ਇਹ ਵੀ ਹੋ ਸਕਦਾ ਕਿ ਭਾਜਪਾ ਦੀਆਂ ਜ਼ਿਆਦਾ ਸੀਟਾਂ ਹੋਣ, ਇਹ ਵੀ ਹੋ ਸਕਦਾ ਅਕਾਲੀਆਂ ਦੀਆਂ ਜ਼ਿਆਦਾ ਹੋਣ, ਕਿਉਂਕਿ ਭਾਜਪਾ ਨੇ ਵੀ ਪੂਰਾ ਜ਼ੋਰ ਲਾਇਆ ਪੂਰੇ ਤਰੀਕੇ ਦੇ ਨਾਲ। ਉਹਨਾਂ ਨੇ ਕਹਿ ਕੇ ਆਪਣੇ ਕਹਿ ਲਓ ਕਿ ਬੜੇ ਬੜੇ ਲੱਭ ਲੱਭ ਕੇ ਉਹਨਾਂ ਨੇ ਆਪਣੇ ਜਿਹੜੇ ਆ ਉਮੀਦਵਾਰ ਖੜੇ ਕੀਤੇ ਨੇ ਦੂਜੀਆਂ ਪਾਰਟੀਆਂ ਤੋਂ ਲਿਆ ਕੇ ਵੀ, ਉਹਨਾਂ ਨੇ ਪੂਰਾ ਜ਼ੋਰ ਲਾਇਆ ਵੀ ਅਸੀਂ ਪੰਜਾਬ ਦੇ ਵਿੱਚ ਪੂਰੀ ਫਾਈਟ ਦੇਣੀ ਆ। ਤੇ ਡੈਫੀਨਿਟਲੀ ਉਹਨਾਂ ਦੀ ਜਿਹੜੀ ਨਿਗਾਹ ਆ ਉਹ 2027 ਤੇ ਆ ਇਹਨਾਂ ਚੋਣਾਂ ਦੇ ਨਾਲੋਂ ਜ਼ਿਆਦਾ। ਉਹਨਾਂ ਨੂੰ ਪਤਾ ਕਿ ਇਹ ਤਾਂ 13 ਹੀ ਆ ਲੋਕ ਸਭਾ ਹਲਕੇ ਨੇ, 13 ਦੇ ਵਿੱਚੋਂ ਵੀ ਉਹਨਾਂ ਨੂੰ ਪਤਾ ਕਿ 3-4 ਉਹਨਾਂ ਦੇ ਜ਼ਿਆਦਾ ਮੇਨ ਗੜ੍ਹ ਮੰਨੇ ਜਾਂਦੇ ਨੇ, ਗੁਰਦਾਸਪੁਰ ਹੈ ਜਾਂ ਹੁਸ਼ਿਆਰਪੁਰ ਹੈ। ਬਾਕੀ ਜਗ੍ਹਾ ਤੇ ਉਹਨਾਂ ਨੇ ਆਪਣੀ ਪ੍ਰੈਜ਼ੈਂਸ ਫੀਲ ਕਰਵਾਉਣੀ ਆ। ਤੇ ਬਟ ਸਟਿਲ because ਜਿਵੇਂ ਮੈਂ ਕਿਹਾ ਕਿ 4-5 ਕੋਨੀ ਮੁਕਾਬਲਾ, ਇਹਦੇ ਚੱਲਦਿਆਂ ਹਾਲਾਤ ਕਿਸੇ ਵੀ ਪਾਸੇ ਕਿਸੇ ਵੀ ਤਰੀਕੇ ਦੇ ਬਦਲ ਸਕਦੇ ਨੇ। ਆਪਾਂ ਆਹ ਅਗਲੇ ਜਿਹੜੇ ਆ 3-4 ਵੀਲੌਗਸ ਨੇ, ਇਹਨਾਂ ਦੇ ਵਿੱਚ ਆਪਣੇ ਪੰਜਾਬ ਦੇ ਜਿਹੜੇ 13 ਦੇ 13 ਹਲਕੇ ਨੇ, ਇਹਨਾਂ ਦੇ ਉੱਤੇ ਗੱਲਬਾਤ ਕਰਾਂਗੇ, ਸਾਰਿਆਂ ਦੇ ਜਗ੍ਹਾ ਸਾਰੀਆਂ ਜਗ੍ਹਾ ਤੇ ਕਿਹੜੇ ਕਿਹੜੇ ਉਮੀਦਵਾਰ ਨੇ, ਕਿਉਂਕਿ ਮੈਂ ਦੇਖਿਆ ਵੈਸੇ ਜਿਹੜਾ ਸਾਰਾ ਮੀਡੀਆ ਆਪਣੇ ਆਪਣੇ ਹਿਸਾਬ ਦੇ ਨਾਲ ਕੰਮ ਕਰਦਾ, ਪਰ ਜੇਕਰ ਤੁਸੀਂ ਦੇਖੋ ਤੁਹਾਨੂੰ ਬਹੁਤ ਘੱਟ ਮਿਲਦਾ, ਬਹੁਤ ਜਿਹੜੀ ਆ ਤੁਹਾਨੂੰ ਤਰੱਦਦ ਕਰਕੇ ਲੱਭਣਾ ਪੈਂਦਾ ਕਿ ਕਿਹੜੇ ਕਿਹੜੇ ਪੂਰੇ ਉਮੀਦਵਾਰਾਂ ਦੀ ਲਿਸਟ ਜਾਂ VOTING share ਜਿਹੜਾ। ਸੋ ਆਪਣੀ ਇੱਕ ਕੋਸ਼ਿਸ਼ ਹੈ ਕਿ ਉਹਨੂੰ ਇੱਕੋ ਜਗ੍ਹਾ ਤੇ ਸਾਰਿਆਂ ਨੂੰ ਇਕੱਠੇ ਕਰ ਦਈਏ। ਜੇਕਰ ਇੱਕੋ ਵੀਡੀਓ ਦੇ ਵਿੱਚ ਕੀਤਾ ਤਾਂ ਬਹੁਤ ਲੰਬਾ ਹੋ ਜਾਣਾ, ਇਸ ਕਰਕੇ ਆਪਾਂ ਕੋਸ਼ਿਸ਼ ਕਰਾਂਗੇ ਕਿ 3-4 ਵੀਡੀਓਜ਼ ਦੇ ਵਿੱਚ ਇੱਕ ਦੋ ਦਿਨਾਂ ਦੇ ਵਿੱਚ ਵਿੱਚ ਸ਼ਨੀਵਾਰ ਵੋਟਾਂ ਤੋਂ ਪਹਿਲਾਂ ਪਹਿਲਾਂ ਸਾਰੇ ਹਲਕਿਆਂ ਦੇ ਉੱਤੇ ਗੱਲ ਜਿਹੜੀ ਆ ਕਰ ਲਈ ਜਾਵੇ। ਅਮ੍ਰਤਸਰ ਸਾਹਿਬ ਤੋਂ ਆਪਾਂ ਸ਼ੁਰੂ ਕਰਦੇ ਹਾਂ। ਸੋ ਅੰਮ੍ਰਿਤਸਰ ਦੇ ਅੰਦਰ ਜਿਹੜੀ ਸਥਿਤੀ ਆ ਜੀ ਉਹ ਇਸ ਤਰੀਕੇ ਨਾਲ ਆ ਕਿ shiromani akali dal ਦੇ ਹੈਗੇ ਨੇ ਅਨਿਲ ਜੋਸ਼ੀ, ਅਨਿਲ ਜੋਸ਼ੀ ਕੌਣ ਨੇ? ਅਨਿਲ ਜੋਸ਼ੀ ਨੇ ਜੀ ਇਹ ਪਹਿਲਾਂ ਭਾਜਪਾ ਦੇ ਵਿੱਚ ਹੁੰਦੇ ਸੀਗੇ। ਭਾਜਪਾ ਦੇ ਵਿੱਚ ਕਿਸਾਨ ਅੰਦੋਲਨ ਦੇ ਚੱਲਦਿਆਂ ਇਹਨਾਂ ਨੇ ਭਾਜਪਾ ਨੂੰ ਛੱਡਿਆ, shiromani akali dal ਦੇ ਵਿੱਚ ਆਉਂਦੇ ਨੇ ਤੇ ਮੰਨਿਆ ਜਾਂਦਾ ਕਿ ਇਹ ਕਾਫੀ ਤਗੜੇ ਕੈਂਡੀਡੇਟ ਨੇ। ਇਹ ਵੀ ਕੁਝ ਲੋਕਾਂ ਦਾ ਮੰਨਣਾ ਕਿ shiromani akali dal ਦੀ ਸਥਿਤੀ ਇੱਥੇ ਬਿਹਤਰ ਆ ਜਿਹੜਾ ਬਾਕੀ ਪਾਰਟੀਆਂ ਦੇ ਨਾਲੋਂ। ਬਾਕੀ ਆਬਵੀਅਸਲੀ ਹੁਣ 2-3 ਦਿਨ ਰਹਿ ਗਏ ਨੇ ਆਪਾਂ ਨੂੰ ਜਿਹੜਾ ਐਗਜ਼ੈਕਟ ਪਤਾ ਲੱਗਣ ਦੇ ਵਿੱਚ, ਪਰ ਅਨਿਲ ਜੋਸ਼ੀ ਦੀ ਸਥਿਤੀ ਕਿਹਾ ਜਾਂਦਾ ਕਿ ਇੱਥੇ ਚੰਗੇ ਕੈਂਡੀਡੇਟ ਨੇ ਅਕਾਲੀ ਦਲ ਦੇ ਵੱਲੋਂ। ਸਿਟਿੰਗ ਐਮਪੀ ਨੇ ਇੱਥੇ congress ਦੇ ਗੁਰਜੀਤ ਸਿੰਘ ਔਜਲਾ, ਤੇ ਇਸ ਵਾਰ ਵੀ ਉਹੀ ਉਮੀਦਵਾਰ ਨੇ congress ਦੇ ਵੱਲੋਂ। ਤੀਸਰੇ ਨੰਬਰ ਤੇ ਜੇਕਰ ਆਪਾਂ ਦੇਖੀਏ ਤਾਂ aam adami party ਕੁਲਦੀਪ ਸਿੰਘ ਧਾਲੀਵਾਲ ਨੇ, ਇਹਨਾਂ ਦੇ ਮੰਤਰੀ ਨੇ ਤੇ ਉਹ ਜਿਹੜਾ ਚੋਣ ਮੈਦਾਨ ਦੇ ਵਿੱਚ ਨੇ। taranjit singh sandhu ਭਾਜਪਾ ਦੇ ਵੱਲੋਂ, ਤੇ ਇਸੇ ਤਰੀਕੇ ਨਾਲ ਜਿਹੜੇ ਆ ਇਮਾਨ ਸਿੰਘ ਮਾਨ shiromani akali dal AMRITSAR ਦੇ ਵੱਲੋਂ। ਇਮਾਨ ਸਿੰਘ ਮਾਨ ਜਿਹੜੇ ਨੇ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਬੇਟੇ ਨੇ। ਜਿਹੜੇ taranjit singh sandhu ਨੇ ਉਹ USA ਦੇ ਅੰਦਰ ਇੰਡੀਆ ਦੇ ਜਿਹੜੇ ਅੰਬੈਸਡਰ ਰਹੇ ਨੇ, ਪ੍ਰਧਾਨ ਮੰਤਰੀ ਮੋਦੀ ਦੇ ਕਰੀਬ ਨੇ। ਜਿਹੜੇ ਜੈ ਸ਼ੰਕਰ ਸਾਹਿਬ ਆ ਭਾਰਤ ਦੇ ਵਿਦੇਸ਼ ਮੰਤਰੀ, ਉਹਨਾਂ ਦੇ ਨਾਲ ਉਹਨਾਂ ਦੀ ਕਾਫੀ ਨੇੜਤਾ ਮੰਨੀ ਜਾਂਦੀ ਆ। ਸੋ ਕਾਫੀ ਚੰਗੇ ਰਿਸ਼ਤੇ ਨੇ ਭਾਜਪਾ ਦੇ ਅੰਦਰ ਇਹਨਾਂ ਦੇ। ਸੋ ਇਹਨਾਂ ਨੂੰ ਲਿਆਂਦਾ ਗਿਆ ਜਿਹੜਾ ਭਾਜਪਾ ਦੇ ਵੱਲੋਂ। ਇਸੇ ਤਰੀਕੇ ਨਾਲ ਜੇਕਰ ਆਪਾਂ ਦੇਖੀਏ ਤਾਂ ਕੁਲਦੀਪ ਸਿੰਘ ਧਾਲੀਵਾਲ ਦਾ ਜਦੋਂ ਚੋਣ ਪ੍ਰਚਾਰ ਜਾਰੀ ਸੀਗਾ, ਉਹਦੇ ਵਿੱਚ ਕੁੰਵਰ ਪ੍ਰਤਾਪ ਉਹਨਾਂ ਨੇ ਕਈ ਇੱਦਾਂ ਦੀਆਂ ਗੱਲਾਂ ਕੀਤੀਆਂ ਜਿਹਨੂੰ ਲੈ ਕੇ ਲਗਾਤਾਰ ਸੁਰਖੀਆਂ ਬਣੀਆਂ। ਚਾਹੇ ਉਹਨਾਂ ਨੇ ਮਸਲਾ ਲੈ ਕੇ ਆਂਦਾ ਸੀਗਾ ਕਿ ਜਿਹੜੇ ਕੁਝ ਪੁਲਿਸ ਆਫੀਸਰਾਂ ਦੇ ਬਾਬਤ ਉਹਨਾਂ ਨੇ ਇਸ਼ਾਰਾ ਕੀਤਾ ਤੇ ਉਹਨਾਂ ਨੇ ਕਿਹਾ ਕਿ ਇਹਨਾਂ ਦੀ ਰਾਘਵ ਚੱਢਾ ਸਾਹਿਬ ਦੇ ਨਾਲ ਸਾਂਝ ਹੈ ਤੇ ਇਹ ਇਹਨਾਂ ਨਸ਼ਿਆਂ ਦੀਆਂ ਗੱਲਾਂ ਕੀਤੀਆਂ ਵੀ ਨਸ਼ਿਆਂ ਦੇ ਇਲਜ਼ਾਮ ਲਗਾਏ ਕੁੰਵਰ ਉਹਨਾਂ ਨੇ। ਨਾਲ ਦੀ ਨਾਲ ਉਹਨਾਂ ਨੇ ਇਹ ਗੱਲ ਵੀ ਬੀਤੇ ਦਿਨਾਂ ਦੇ ਵਿੱਚ ਕਹੀ ਕਿ ਜਿਹੜੇ ਲੋਕਾਂ ਦੇ ਖਿਲਾਫ ਅਸੀਂ ਲੜਾਈਆਂ ਲੜਦੇ ਰਹੇ ਹਾਂ, ਉਹਨਾਂ ਲੋਕਾਂ ਨੂੰ ਆਮ ਆਦਮੀ ਪਾਰਟੀ ਵਿੱਚ ਲੈ ਕੇ ਆ ਰਹੀ ਆ ਤੇ ਇਹ ਅੰਮ੍ਰਿਤਸਰ ਦੇ ਵਿੱਚ ਕਿੰਨਾ ਕੁ ਡੈਂਟ ਪਾਉਂਦਾ ਉਹਨਾਂ ਨੂੰ, ਇਹ ਬੜਾ ਵੇਖਣ ਵਾਲਾ ਹੋਵੇਗਾ। navjot sidhu congress ਦੀ ਜਿਹੜੀ ਆ ਤੁਹਾਨੂੰ ਪਤਾ ਕਿ ਸਾਰੇ ਪ੍ਰਚਾਰ ਤੋਂ ਦੂਰ ਨੇ ਉਹ। ਸੋ gurjit aujla ਨੂੰ ਕੀ ਇਹਦਾ ਫਾਇਦਾ ਹੋਣਾ ਕਿ ਨੁਕਸਾਨ ਹੋਣਾ, ਕਿਉਂਕਿ navjot sidhu ਦਾ ਕਈ ਵਾਰ ਆਪਣੀ ਪਾਰਟੀ ਨੂੰ ਨੁਕਸਾਨ ਵੀ ਹੋ ਜਾਂਦਾ ਜਿਸ ਤਰੀਕੇ ਦੀਆਂ ਉਹ ਗੱਲਾਂ ਕਰਦੇ ਨੇ। ਸੋ ਵੈਸੇ gurjit aujla ਵੀ ਕਾਫੀ ਕੇਂਦਰੀ ਲੀਡਰਸ਼ਿਪ ਦੇ ਕਰੀਬ ਮੰਨੇ ਜਾਂਦੇ ਨੇ, ਪਿਛਲੀ ਵਾਰ ਉਹਨਾਂ ਨੇ ਚੰਗੀ ਜਿੱਤ ਹਾਸਲ ਕੀਤੀ ਸੀਗੀ। ਤੇ ਇੱਥੇ ਇੱਕ ਚੰਗੀ ਗੱਲ ਇਹ ਆ ਕਿ ਜਿਹੜੇ taranjit singh sandhu ਆ ਉਹ ਵੀ ਪੰਜਾਬ ਦਾ ਜਿਹੜਾ ਇਹ ਪਾਕਿਸਤਾਨ ਦੇ ਨਾਲ ਬਾਰਡਰ ਹੈ ਇਹਨੂੰ ਖੋਲ੍ਹਣ ਦੀ ਗੱਲ ਕਰਦੇ ਨੇ, ਵਪਾਰ ਵਧਾਉਣ ਦੀ ਗੱਲ ਕਰਦੇ ਨੇ। ਸੋ ਜੇਕਰ BJP ਦੇ ਆਗੂ ਵੀ ਇਸ ਤਰੀਕੇ ਦੀ ਗੱਲ ਕਰ ਰਹੇ ਨੇ, ਇਹ ਪੰਜਾਬ ਦੇ ਲਈ ਕੋਈ ਬੁਰੀ ਗੱਲ ਨਹੀਂ ਹੈਗੀ, ਕਿਉਂਕਿ ਆਪਾਂ ਲਗਾਤਾਰ ਇਹ ਗੱਲ ਕਰਦੇ ਆ ਕਿ ਜੇਕਰ ਮੁੰਬਈ ਦੇ ਵਿੱਚੋਂ, ਗੁਜਰਾਤ ਦੇ ਵਿੱਚੋਂ ਜਾਂ ਬਾਕੀ ਜਿਹੜੀਆਂ ਜਿੱਥੋਂ ਜਿੱਥੋਂ ਵੀ ਜਿਹੜਾ ਭਾਰਤ ਦੇ ਵਿੱਚੋਂ ਜਿਹੜੀ ਜਗ੍ਹਾ ਤੋਂ ਵੀ ਜਿਹੜਾ ਵਪਾਰ ਹੁੰਦਾ, ਜੇਕਰ ਉਹਨਾਂ ਜਗ੍ਹਾ ਤੋਂ ਹੋ ਸਕਦਾ ਤੇ ਜਿਹੜਾ ਪੰਜਾਬ ਦੇ ਸੜਕੀ ਮਾਰਗ ਤੋਂ ਵਪਾਰ ਕਿਉਂ ਨਹੀਂ ਹੋ ਸਕਦਾ, ਤਾਂ ਕਿ ਪੰਜਾਬ ਦੇ ਅੰਦਰ ਕਿਸਾਨ ਦੀ ਹਾਲਤ ਬਿਹਤਰ ਹੋਵੇ। ਉੱਧਰ ਵਾਲੇ ਵੀ ਬਹੁਤ ਇਹ ਗੱਲਾਂ ਕਰਦੇ ਨੇ ਕਿ ਯਾਰ ਸਾਨੂੰ ਤੁਸੀਂ ਜਿਹੜਾ ਇੰਡੀਆ ਤੋਂ ਅਸੀਂ ਸਮਾਨ ਕਿਉਂ ਨਹੀਂ ਲੈ ਕੇ ਆ ਸਕਦੇ, ਅਸੀਂ ਇੰਡੀਆ ਤੋਂ ਗੱਡੀਆਂ ਕਿਉਂ ਨਹੀਂ ਲੈ ਕੇ ਆ ਸਕਦੇ, ਉੱਥੇ ਗੱਡੀਆਂ ਦੀਆਂ ਕੀਮਤਾਂ ਬਹੁਤ ਜ਼ਿਆਦਾ ਨੇ। ਜੇਕਰ ਆਪਾਂ ਇੱਧਰ ਦੇਖੀਏ ਇੰਡੀਆ ਦੇ ਵਿੱਚ ਸਾਡੀਆਂ ਟਾਟਾ ਆ, ਮਹਿੰਦਰਾ ਆ, ਕਿੰਨੇ ਸਾਡੇ ਆਪਣੇ ਜਿਹੜੇ ਬ੍ਰੈਂਡ ਨੇ ਜਿਹੜੇ ਕਿ ਬਹੁਤ ਵਧੀਆ ਕੰਮ ਕਰਦੇ ਨੇ, ਜਿਨ੍ਹਾਂ ਦੀਆਂ ਗੱਡੀਆਂ ਟੌਪ ਕੁਆਲਿਟੀ ਦੀਆਂ ਹੁੰਦੀਆਂ ਇੰਡੀਆ ਦੀਆਂ, ਕਿਸੇ ਵੀ ਵਰਲਡ ਲੈਵਲ ਮੇਕ ਤੋਂ ਜਿਹੜਾ ਤੁਸੀਂ ਘੱਟ ਨਹੀਂ ਉਹਨਾਂ ਨੂੰ ਕਹਿ ਸਕਦੇ, ਬਹੁਤ ਵਧੀਆ ਭਾਰਤ ਦੇ ਹਾਲਾਤਾਂ ਦੇ ਨਾਲ ਤੇ ਪਾਕਿਸਤਾਨ ਦੇ ਹਾਲਾਤ ਤੇ ਭਾਰਤ ਦੇ ਹਾਲਾਤ ਕੋਈ ਜ਼ਿਆਦਾ ਵੱਖਰੇ ਨਹੀਂ। ਸੋ ਉਹ ਵੀ ਇਹ ਗੱਲਾਂ ਕਰਦੇ ਨੇ ਕਿ ਸਾਡਾ ਵਪਾਰ ਖੁੱਲ੍ਹਣਾ ਚਾਹੀਦਾ, ਖਾਸ ਕਰਕੇ ਪੰਜਾਬ ਦੇ ਰਾਸਤਿਓਂ ਸਾਡਾ ਵਪਾਰ ਜਿਹੜਾ ਖੁੱਲ੍ਹਣਾ ਚਾਹੀਦਾ। ਸੋ ਇਹਨੂੰ ਲੈ ਕੇ ਉਹ ਵੀ ਲਗਾਤਾਰ ਇਸ ਤਰੀਕੇ ਦੀਆਂ ਗੱਲਾਂ ਕਰਦੇ ਨੇ। ਸੋ ਦੇਖਦੇ ਹਾਂ ਇੱਧਰੋਂ ਮਾਨ ਸਾਹਿਬ ਦੀ ਪਾਰਟੀ ਤਾਂ ਇੱਦਾਂ ਦੀਆਂ ਗੱਲਾਂ ਕਰਦੀ ਆ, ਜਿਹੜੇ ਮਾਨ ਸਿੰਘ ਮਾਨ, ਸਿਮਰਨਜੀਤ ਸਿੰਘ ਮਾਨ ਦੇ ਸੁਪੁੱਤਰ ਖੜ੍ਹੇ ਨੇ, ਤੇ ਜਿਹੜਾ ਜਿਵੇਂ ਮੈਂ ਸੰਧੂ ਸਾਹਿਬ ਦੀ ਗੱਲ ਕੀਤੀ ਆ, ਤੇ ਔਜਲਾ ਸਾਹਿਬ ਵੀ ਜਿਹੜਾ ਦੇਖਦੇ ਆ, ਉਹ ਵੀ ਜਿਹੜਾ ਪੰਜਾਬ ਨੂੰ ਲੈ ਕੇ ਕਾਫੀ ਚਿੰਤਤ ਰਹਿੰਦੇ ਨੇ, ਪੰਜਾਬ ਦੀਆਂ ਜਿਹੜੀਆਂ ਚੰਗੀਆਂ ਗੱਲਾਂ ਮਸਲੇ ਉਠਾਉਂਦੇ ਰਹਿੰਦੇ ਨੇ। ਧਾਲੀਵਾਲ ਸਾਹਿਬ ਦੀ ਸੱਤਾ ਆ ਇਸ ਸਮੇਂ ਪੰਜਾਬ ਦੇ ਵਿੱਚ। ਤੇ ਅਨਿਲ ਜੋਸ਼ੀ, ਜਿਵੇਂ ਮੈਂ ਕਿਹਾ, ਅਨਿਲ ਜੋਸ਼ੀ ਸਾਹਿਬ ਜਿਹੜੇ ਆ shiromani akali dal ਹੈ, shiromani akali dal ਦਾ ਜਿਹੜਾ ਹੈਗਾ ਆ ਐਲਾਨਨਾਮਾ, ਜਿਹੜਾ ਉਹਨਾਂ ਦਾ ਮੈਨੀਫੈਸਟੋ ਆ, ਚੋਣ ਮੈਨੀਫੈਸਟੋ ਆ shiromani akali dal ਦਾ, ਉਹ ਵੀ ਇਸ ਤਰੀਕੇ ਦੀ ਗੱਲ ਕਰਦਾ ਕਿ ਪੰਜਾਬ ਦਾ ਬਾਰਡਰ ਖੁੱਲ੍ਹਣਾ ਚਾਹੀਦਾ, ਜਾਂ ਉਹ ਵੀ ਕਾਫੀ ਜਿਹੜਾ ਪੰਜਾਬ ਦੇ ਹੱਕਾਂ ਨੂੰ ਲੈ ਕੇ ਜਿਹੜਾ ਇਹਨਾਂ ਦਾ ਐਲਾਨਨਾਮਾ, ਇਹਨਾਂ ਦਾ ਮੈਨੀਫੈਸਟੋ ਹੈ ਅਕਾਲੀ ਦਲ ਦਾ, ਉਹ ਕਾਫੀ ਜਿਹੜਾ ਪੰਜਾਬ ਦੇ ਪ੍ਰਤੀ ਚੰਗੀਆਂ ਗੱਲਾਂ ਕਰਦਾ। ਸੋ ਇਹਦੇ ਨਾਲ ਨਾਲ ਜੇਕਰ ਆਪਾਂ ਆਈਏ ਖਡੂਰ ਸਾਹਿਬ ਤੇ, ਖਡੂਰ ਸਾਹਿਬ ਵੀ ਕਾਫੀ ਜ਼ਿਆਦਾ ਚਰਚਾ ਦੇ ਵਿੱਚ ਹੈ ਫॉर ਆਬਵੀਅਸ ਰੀਜ਼ਨਸ। ਤੁਸੀਂ ਜਾਣਦੇ ਹੋ ਭਾਈ ਅ੍ਰਮਿਤਪਾਲ ਸਿੰਘ ਹੁਣਾਂ ਦੇ ਚੱਲਦਿਆਂ। ਸੋ ਇੱਥੋਂ ਮੰਨਿਆ ਜਾ ਰਿਹਾ ਕਿ ਭਾਈ ਅ੍ਰਮਿਤਪਾਲ ਸਿੰਘ ਹੁਣਾਂ ਦੇ ਜਿਹੜੇ ਆ ਉਹਨਾਂ ਦੇ ਚਾਂਸਸ ਨੇ ਬਹੁਤ ਕਾਫੀ ਚੰਗੇ ਨੇ, ਕਾਫੀ ਗੁੱਡ ਨੇ ਉਹ। ਇਹ ਜਿਸ ਦਿਨ ਉਹਨਾਂ ਦਾ ਹਜੇ ਐਲਾਨ ਵੀ ਨਹੀਂ ਸੀ ਹੋਇਆ ਨਾ, ਜਿਸ ਦਿਨ ਸਿਰਫ ਇਹ ਗੱਲ ਸਾਹਮਣੇ ਆਈ ਸੀਗੀ, ਉਹਨਾਂ ਦੇ ਜਿਹੜੇ ਵਕੀਲ ਨੇ ਰਾਜਦੇਵ ਸਿੰਘ ਖਾਲਸਾ, ਉਹਨਾਂ ਨੇ ਜਦੋਂ ਕਿਹਾ ਸੀਗਾ ਕਿ ਭਾਈ ਅੰਮ੍ਰਿਤਪਾਲ ਸਿੰਘ ਚੋਣਾਂ ਲੜ ਸਕਦੇ ਨੇ, ਉਹਨਾਂ ਦੇ ਪਰਿਵਾਰ ਨੇ ਇਹ ਗੱਲ ਕਹੀ ਸੀਗੀ ਕਿ ਹਜੇ ਅਸੀਂ ਇਸ ਚੀਜ਼ ਦੀ ਪੁਸ਼ਟੀ ਨਹੀਂ ਕਰਦੇ, ਸਾਡੇ ਪਰਿਵਾਰ ਨੇ ਕੱਲ੍ਹ ਨੂੰ ਉਹਨਾਂ ਦੇ ਨਾਲ, ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਦੇ ਨਾਲ ਡਿਬਰੂਗੜ੍ਹ ਦੇ ਅੰਦਰ ਮੁਲਾਕਾਤ ਕਰਨੀ ਆ, ਉਸ ਤੋਂ ਬਾਅਦ ਅਸੀਂ ਕਿਸੇ ਵੀ ਗੱਲ ਦੀ ਪੁਸ਼ਟੀ ਕਰਾਂਗੇ। ਪਰ ਉਸ ਰਾਤ ਦਾ ਤੁਸੀਂ ਆਪਣਾ ਜਿਹੜਾ ਇੰਡੀਅਨ ਨੈਸ਼ਨਲ ਮੀਡੀਆ ਚੈੱਕ ਕਰਿਓ ਕਿ ਇਸ ਲੈਵਲ ਦੀ ਰਿਪੋਰਟਿੰਗ ਹੋਈ ਸੀਗੀ ਇਸ ਗੱਲ ਦੇ ਉੱਤੇ। ਸੋ ਡੈਫੀਨੇਟਲੀ ਇਸ ਸੀਟ ਦੇ ਉੱਤੇ ਜਿਹੜੀ ਆ ਪੂਰੇ ਇੰਡੀਆ ਦੀ ਨਜ਼ਰ ਬਣੀ ਰਹਿਣੀ ਆ ਕਿ ਇੱਥੇ ਕੀ ਹੁੰਦਾ, ਤੇ ਬਹੁਤ ਸਾਰੀਆਂ ਮੀਡੀਆ ਰਿਪੋਰਟਾਂ ਦੇ ਵਿੱਚ ਇਹ ਗੱਲ ਸਾਹਮਣੇ ਵੀ ਆ ਰਹੀ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਕਾਫੀ ਜਿਹੜੇ ਆ ਲੋਕਾਂ ਦੇ ਵਿੱਚ ਹੈਗਾ ਕਿ ਅਸੀਂ ਉਹਨਾਂ ਦੇ ਹੱਕ ਦੇ ਵਿੱਚ ਵੋਟ ਕਰਨੀ ਆ। ਬਾਕੀ ਆਪਾਂ ਜਿਹੜਾ ਸਾਡਾ ਪੰਜਾਬੀ ਸੋਸ਼ਲ ਮੀਡੀਆ ਆ ਉਹਦੇ ਉੱਤੇ ਵੀ ਦੇਖ ਰਹੇ ਹਾਂ ਕਿ ਕਾਫੀ ਲੋਕ ਜਿਹੜਾ ਮਤੇ ਵਗੈਰਾ ਪਾ ਰਹੇ ਨੇ, ਲੋਕਾਂ ਦੀਆਂ ਵੀਡੀਓਜ਼ ਵਗੈਰਾ ਸਾਨੂੰ ਜਿਹੜੀਆਂ ਦੇਖਣ ਨੂੰ ਮਿਲਦੀਆਂ ਨੇ। ਸੋ ਹੋ ਸਕਦਾ ਕਿ ਜਿਹੜਾ ਇੱਧਰੋਂ ਇਹਨਾਂ ਦੀ ਸੀਟ ਲਈ ਇਹ, ਜਾਂ ਕਹਿ ਲਓ ਕਿ ਭਾਈ ਅੰਮ੍ਰਿਤਪਾਲ ਸਿੰਘ ਲਈ ਇਹ ਇੱਕ ਹੋ ਸਕਦਾ ਕਿ ਉਹ ਇੱਥੋਂ ਆਪਣੀ ਸੀਟ ਨੂੰ ਕੱਢ ਜਾਣ। ਬਾਕੀ ਆਬਵੀਅਸਲੀ ਜਿਹੜਾ ਜਿਵੇਂ ਮੈਂ ਕਿਹਾ ਕਿ 4-5 ਕੋਨੇ ਮੁਕਾਬਲੇ ਆ, ਤੁਸੀਂ ਕੋਈ ਵੀ ਚੀਜ਼ ਬਹੁਤ ਜ਼ਿਆਦਾ ਸਰਟਨਟੀ ਦੇ ਨਾਲ ਨਹੀਂ ਕਹਿ ਸਕਦੇ। ਇਹ ਵੀ ਗੱਲ ਸਾਹਮਣੇ ਆਈ ਆ ਕਿ ਇੰਨੇ ਲੋਕ ਜਿਹੜਾ ਉਹਨਾਂ ਦਾ ਇੱਕ ਖਾਲਿਸਤਾਨ ਨੂੰ ਲੈ ਕੇ ਜਿਹੜਾ ਉਹਨਾਂ ਦਾ ਵਿਚਾਰ ਆ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਦਾ, ਬਹੁਤ ਸਾਰੇ ਲੋਕ, ਜਿਹੜੀ ਇੱਕ ਟ੍ਰਿਬਿਊਨ ਦੀ ਰਿਪੋਰਟ ਸੀਗੀ ਬੀਤੇ ਦਿਨਾਂ ਦੇ ਵਿੱਚ ਵੀ ਤੁਹਾਡੇ ਨਾਲ ਸਾਂਝੀ ਕੀਤੀ ਸੀਗੀ ਕਿ ਕੋਈ ਜ਼ਿਆਦਾ ਲੋਕ ਉਹਦੇ ਹੱਕ ਦੇ ਵਿੱਚ ਨਹੀਂ ਹੈਗੇ, ਪਰ ਲੋਕੀ ਇਸ ਗੱਲ ਨੂੰ ਜ਼ਰੂਰ ਕਹਿੰਦੇ ਆ ਕਿ ਕਿਉਂਕਿ ਉਹਨਾਂ ਨੂੰ ਜੇਲ੍ਹ ਦੇ ਵਿੱਚ ਪਾਇਆ ਗਿਆ ਤੇ ਇਸ ਕਰਕੇ ਬਹੁਤ ਸਾਰੇ ਲੋਕੀ ਉਹਨਾਂ ਦੇ ਹੱਕ ਦੇ ਵਿੱਚ ਆ। ਤੇ ਦੂਜੀ ਇੱਕ ਬਹੁਤ ਵੱਡੀ ਗੱਲ ਉਹਨਾਂ ਦੇ ਪੱਖ ਦੇ ਵਿੱਚ ਇਹ ਵੀ ਜਾਂਦੀ ਆ ਕਿ ਖਡੂਰ ਸਾਹਿਬ ਵਾਲੇ ਜਿਹੜੇ ਹਲਕੇ ਦੇ ਲੋਕ ਆ, ਉਹਨਾਂ ਨੂੰ ਲੱਗਦਾ ਕਿ ਲਾਸਟ ਟਾਈਮ ਸਾਡੇ ਤੋਂ ਗਲਤੀ ਹੋ ਗਈ, ਅਸੀਂ bibi khalra ਨੂੰ ਜਿਹੜਾ ਉਹਨਾਂ ਨੂੰ ਇੱਥੋਂ ਨਹੀਂ ਜਿਤਾਇਆ। ਸੋ ਇਹਦੇ ਚੱਲਦਿਆਂ ਜਿਹੜਾ ਉਹ ਮੰਨਿਆ ਜਾ ਰਿਹਾ ਕਿ ਉੱਥੇ ਥੋੜ੍ਹਾ ਜਿਹਾ ਇਸ ਗੱਲ ਨੂੰ ਲੈ ਕੇ ਥੋੜ੍ਹੇ ਜਿਹਾ ਲੋਕਾਂ ਦੇ ਵਿੱਚ ਹੈਗੀ ਵੀ ਆ ਕਿ ਅਸੀਂ ਉਸ ਗਲਤੀ ਨੂੰ ਸੁਧਾਰਨਾ। ਇਹਦੇ ਨਾਲ ਨਾਲ ਮਨਜੀਤ ਸਿੰਘ ਮੰਨਾ ਨੇ BJP ਦੇ ਵੱਲੋਂ ਤੇ ਜਿਹੜੇ ਆ ਆਪਣੇ shiromani akali dal ਦੇ ਵੱਲੋਂ virsa singh valtoha ਨੇ, ਤੇ ਉਹਨਾਂ ਦੇ ਬਾਬਤ ਵੀ ਜਿਹੜੀਆਂ ਬਹੁਤ ਸਾਰੀਆਂ ਚੀਜ਼ਾਂ ਸੋਸ਼ਲ ਮੀਡੀਆ ਦੇ ਵਿੱਚ ਚੱਲ ਰਹੀਆਂ ਨੇ। ਬਾਕੀ ਉਹਨਾਂ ਦੇ ਬਿਆਨ ਜਿਹੜੇ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਦੇ ਨਾਲ ਆ ਉਹ ਵੀ ਸਾਡੇ ਸਾਹਮਣੇ ਆ। ਇੱਕ ਉਹਨਾਂ ਦੀ ਜਿਹੜੀ ਬਾਰ-ਬਾਰ ਵੀਡੀਓ ਜਾਂ ਫੋਟੋ ਜਿਹੜੀ ਹੱਥ ਖੜੇ ਕਰਕੇ ਆਉਣ ਵਾਲੀ ਮੀਡੀਆ ਤੇ ਆਉਂਦੀ ਆ ਜੀ, ਉਸ ਫੋਟੋ ਨੂੰ ਉਹ ਨਕਾਰ ਚੁੱਕੇ ਨੇ, ਉਹਨਾਂ ਨੇ ਡਿਨਾਈ ਕੀਤਾ। virsa singh valtoha ਨੇ ਕਿਹਾ ਕਿ ਉਹ ਮੇਰੀ ਫੋਟੋ ਸਾਡੀ ਨਹੀਂ ਆ, ਉਹਨਾਂ ਨੇ ਆਪਣਾ ਉਹਦੇ ਲਈ ਹੋਰ ਉਹਨਾਂ ਨੇ ਗੱਲ ਦੱਸੀ ਆ। ਤੇ ਜੇਕਰ ਆਪਾਂ ਗੱਲ ਕਰੀਏ congress ਦੀ, ਕੁਲਬੀਰ ਸਿੰਘ ਜੀਰਾ ਨੇ ਉੱਥੋਂ, ਤੇ ਇਸੇ ਤਰੀਕੇ ਨਾਲ aam adami party ਦੇ ਇੱਕ ਮਿਨਿਸਟਰ ਜਿਹੜੇ ਲਾਲਜੀਤ ਸਿੰਘ ਭੁੱਲਰ ਨੇ, ਉਹ ਜਿਹੜੇ ਆ ਉਮੀਦਵਾਰ ਜਿਹੜੇ ਆ ਬਣਾਏ ਗਏ ਨੇ ਖਡੂਰ ਸਾਹਿਬ ਦੀ ਸੀਟ ਤੋਂ। ਅੱਛਾ, ਇਹਨਾਂ ਦੋਹਾਂ ਹਲਕਿਆਂ ਦੇ ਵਿੱਚ ਜੇਕਰ ਆਪਾਂ ਗੱਲ ਕਰੀਏ ਤਾਂ ਜਿਹੜਾ ਖਡੂਰ ਸਾਹਿਬ ਦਾ ਹਲਕਾ ਆ, ਇਸੇ ਤਰੀਕੇ ਨਾਲ ਜਿਹੜੀ ਆਪਾਂ ਪਹਿਲਾਂ ਗੱਲ ਕੀਤੀ ਆ ਅੰਮ੍ਰਿਤਸਰ ਸਾਹਿਬ ਦਾ ਜਿਹੜਾ ਹਲਕਾ ਆ, ਇੱਥੇ ਦੀ ਜੇਕਰ ਆਪਾਂ ਪਹਿਲਾਂ ਦੀ ਸਥਿਤੀ ਦੇਖੀਏ, ਜੇਕਰ ਆਪਾਂ ਦੇਖੀਏ ਜਿਹੜਾ ਅੰਮ੍ਰਿਤਸਰ ਦੀ ਦੇਖੀਏ ਆਪਾਂ ਪਹਿਲਾਂ ਦੀ ਸਥਿਤੀ, ਪਿਛਲੀ ਵਾਰ ਜਿਹੜੇ ਆ ਇਹ ਇੱਥੋਂ ਜਿਹੜੇ ਆ ਅੰਮ੍ਰਿਤਸਰ ਤੋਂ 2014 ਦੀ ਪਹਿਲਾਂ ਜੇਕਰ ਆਪਾਂ ਗੱਲ ਕਰੀਏ ਤਾਂ ਕੈਪਟਨ ਅਮਰਿੰਦਰ ਸਿੰਘ ਨੇ ਹਰਾਇਆ ਸੀਗਾ ਅਰੁਣ ਜੇਟਲੀ ਜੀ ਨੂੰ। ਕੈਪਟਨ ਅਮਰਿੰਦਰ ਸਿੰਘ ਨੇ congress ਦੇ ਵੱਲੋਂ 4,82,000 ਤੇ 876 ਵੋਟਾਂ ਹਾਸਲ ਕੀਤੀਆਂ ਸੀਗੀਆਂ, ਜਦਕਿ ਅਰੁਣ ਜੇਟਲੀ 3,80,000 ਤੇ 106 ਵੋਟਾਂ ਹਾਸਲ ਕੀਤੀਆਂ ਸੀਗੀਆਂ ਉਹਨਾਂ ਨੇ। ਸੋ ਜਿਹੜਾ ਆਪਣੇ ਇਸ ਤੋਂ ਜਿਹੜਾ ਪਿਛਲੀ ਵਾਰ ਆਪਣੇ ਵੋਟਾਂ ਹੋਈਆਂ, ਇਹਦੇ ਵਿੱਚ ਆਪਾਂ ਦੇਖਿਆ ਕਿ ਜਿਹੜੇ gurjit aujla ਨੇ, ਇਹਨਾਂ ਨੇ ਜਿਹੜੀ ਆ ਬਾਜੀ ਉਹ ਮਾਰ ਲਈ ਸੀਗੀ। ਤੇ ਜੇਕਰ ਆਪਾਂ ਆਈਏ ਖਡੂਰ ਸਾਹਿਬ ਦੇ ਵਿੱਚ, ਤੇ ਖਡੂਰ ਸਾਹਿਬ ਦੇ ਵਿੱਚ ਇਸ ਸਮੇਂ ਜਿਹੜੇ ਸਿਟਿੰਗ ਐਮਪੀ ਨੇ ਉਹ ਜਸਵੀਰ ਸਿੰਘ ਗਿੱਲ, ਜਿਹੜੇ ਡਿੰਪਾ ਗਿੱਲ ਵੀ ਜਿਨ੍ਹਾਂ ਨੂੰ ਕਿਹਾ ਜਾਂਦਾ, congress ਦੇ ਵੱਲੋਂ 4,59,710 ਵੋਟਾਂ ਜਿਹੜੀਆਂ ਇਹਨਾਂ ਨੂੰ ਮਿਲੀਆਂ ਸੀਗੀਆਂ। ਇਸੇ ਤਰੀਕੇ ਨਾਲ ਬੀਬੀ ਜਗੀਰ ਕੌਰ ਨੂੰ 3,19,137 ਵੋਟਾਂ ਮਿਲੀਆਂ ਸੀਗੀਆਂ। ਜਦਕਿ ਜਿਹੜੇ ਪਰਮਜੀਤ ਕੌਰ ਖਾਲੜਾ ਜੀ ਦੀ ਆਪਾਂ ਗੱਲ ਕੀਤੀ ਆ, ਭਾਈ ਜਸਵੰਤ ਸਿੰਘ ਖਾਲੜਾ ਜੀ ਦੀ ਵਾਈਫ, ਇਹਨਾਂ ਨੂੰ 2,14,000 ਤੇ 489 ਵੋਟਾਂ ਹਾਸਲ ਹੋਈਆਂ ਸੀਗੀਆਂ। ਜਿਹੜੀ ਖਹਿਰਾ ਸਾਹਿਬ ਨੇ ਪਾਰਟੀ ਬਣਾਈ ਸੀਗੀ, ਉਹਨਾਂ ਦੇ ਵੱਲੋਂ ਇਹਨਾਂ ਨੂੰ ਉਤਾਰਿਆ ਗਿਆ ਸੀਗਾ। ਜੇਕਰ ਇਸ ਤੋਂ ਪਹਿਲਾਂ 2014 ਦਾ ਆਪਾਂ ਖਡੂਰ ਸਾਹਿਬ ਦਾ ਰਿਜ਼ਲਟ ਦੇਖੀਏ ਤਾਂ ਰਣਜੀਤ ਸਿੰਘ ਬ੍ਰਹਮਪੁਰਾ ਨੇ 4,67,332 ਵੋਟਾਂ ਲੈ ਕੇ ਜਿੱਤ ਹਾਸਲ ਕੀਤੀ ਸੀਗੀ। ਦੂਸਰੇ ਨੰਬਰ ਤੇ ਹਰਮਿੰਦਰ ਸਿੰਘ ਗਿੱਲ ਰਹੇ ਸੀਗੇ 3,66,000 ਤੇ 763 ਵੋਟਾਂ ਦੇ ਨਾਲ। ਉਦੋਂ ਸਿਮਰਨਜੀਤ ਸਿੰਘ ਜਿਹੜੇ ਮਾਨ ਆ, ਉਹ ਵੀ ਇੱਥੋਂ ਹੀ ਖੜੇ ਹੋਏ ਸੀਗੇ, 13,990 ਵੋਟਾਂ ਉਹਨਾਂ ਨੂੰ ਮਿਲੀਆਂ ਸੀਗੀਆਂ। ਇਸੇ ਤਰੀਕੇ ਨਾਲ ਬਲਦੀਪ ਸਿੰਘ aam adami party ਦੇ ਇਹ ਸੀਗੇ, 1,44,521 ਵੋਟਾਂ ਇਹਨਾਂ ਨੂੰ ਮਿਲੀਆਂ ਸੀਗੀਆਂ। ਚੰਗੀ ਵੋਟ ਪ੍ਰਤੀਸ਼ਤ ਇਹਨਾਂ ਦੀ ਸੀਗੀ। ਇਹ 2014 ਦੇ ਵਿੱਚ ਤੁਹਾਨੂੰ ਪਤਾ aam adami party ਦਾ ਵੋਟ ਪਰਸੈਂਟ ਕਾਫੀ ਰਿਹਾ ਸੀਗਾ ਪੰਜਾਬ ਦੇ ਵਿੱਚ, ਜਦੋਂ ਇਹਨਾਂ ਨੂੰ ਚਾਰ ਜਿਹੜੀਆਂ ਲੋਕ ਸਭਾ ਦੀਆਂ ਸੀਟਾਂ ਪੰਜਾਬ ਦੇ ਲੋਕਾਂ ਨੇ ਜਿਤਾ ਕੇ ਭੇਜੀਆਂ ਸੀਗੀਆਂ। ਸੋ ਇਹ ਮੇਨ ਦੋ ਹਲਕਿਆਂ ਤੇ ਆਪਾਂ ਗੱਲ ਕੀਤੀ ਆ। ਜਿਹੜਾ ਅੱਗੇ ਆਪਾਂ ਬਾਕੀ 13 ਦੇ 13 ਹਲਕਿਆਂ ਤੇ ਗੱਲ ਕਰਦੇ ਹਾਂ, ਸੋ ਇਸ ਕਰਕੇ ਜੁੜੇ ਰਹਿਣਾ ਆਪਣੇ ਜਿਹੜਾ ਪਲੇਟਫਾਰਮਸ ਦੇ ਨਾਲ। ਜੇਕਰ YouTube ਤੇ ਹੋ ਤਾਂ ਸਬਸਕ੍ਰਾਈਬ ਕਰ ਲਿਓ, TikTok ਤੇ ਹੋ ਤਾਂ ਫੋਲੋ ਜ਼ਰੂਰ ਕਰ ਲੈਣਾ। ਬਹੁਤ ਧੰਨਵਾਦ।